ਰੱਬਾ ਮਾਵਾਂ ਨਾ ਖੋਵੀਂ ਵੇ, ਨਾ ਇਹ ਖੁਸ਼ੀਆਂ ਲਕੋਵੀਂ ਪਿਆਰ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਪੁੱਤ ਆਪਣੇ ਬੇਬੇ ਬਾਪੂ ਨੂੰ ਆਸਟ੍ਰੇਲੀਆ ਬੁਲਾਉਂਦਾ, ਤਾਂ ਦੇਖੋ ਕਿਵੇਂ ਏਅਰਪੋਰਟ ਤੇ ਜਦੋਂ ਪੁੱਤ ਆਪਣੇ ਬੇਬੇ ਬਾਪੂ ਨੂੰ ਦੇਖਦਾ ਤੇ ਪੁੱਤ ਨੂੰ ਚਾਅ ਚੜ੍ਹ ਜਾਂਦਾ ਤੇ ਨੱਚਣ ਲੱਗ ਪੈਂਦਾ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ। ਦਿਨ ਢਲਦੇ ਜੰਮੇ ਉਹ ਥਾਂ ਦਾ ਨਾ ਵੇ ਦੂਰ ਯਾਰੋ ਹੋਣਾ ਕਿਸੇ ਮਾਂ ਦਾ, ਭੁੱਲਣਾ ਨੀ ਚੇਤਾ। ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ।